ਭਾਰਤੀ ਫੌਜ ਦੇ DGMOs ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਸਾਫ਼ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਭਾਰਤ ਹਰ ਸਥਿਤੀ ਨੂੰ ਨਜਿੱਠਣ ਦੇ ਲਈ ਤਿਆਰ ਹੈ। ਭਾਵ ਜਿਹੜੀ ਇਸ ਵਾਰ ਲੜਾਈ ਹੋਈ, ਚਾਹੇ ਉਹ ਏਅਰ ਸਪੇਸ ਦੇ ਵਿੱਚ ਹੋਈ, ਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦੇ ਤਰ੍ਹਾਂ ਕਿਹਾ ਗਿਆ ਕਿ ਜਿਸ ਤਰ੍ਹਾਂ ਦੀ ਵੀ ਲੜਾਈ ਹੋਏਗੀ, ਉਹ ਇੱਕ ਵੱਖਰੇ ਤਰ੍ਹਾਂ ਦੀ ਲੜਾਈ ਹੋਵੇਗੀ, ਪਰ ਅਸੀਂ ਹਰ ਤਰ੍ਹਾਂ ਦੀ ਸਥਿਤੀ ਨੂੰ, ਹਰ ਤਰ੍ਹਾਂ ਦੀ ਲੜਾਈ ਨੂੰ ਨਜਿੱਠਣ ਦੇ ਲਈ ਤਿਆਰ ਬੈਠੇ ਹਾਂ। ਤਾਂ ਜੇਕਰ ਨਾਲ ਗੱਲ ਕੀਤੀ ਜਾਵੇ, ਅੱਜ ਦੇ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਉਹ ਸਬੂਤਾਂ ਸਮੇਤ ਇੱਕ ਵੀਡੀਓ ਦਿੱਤੀ ਗਈ, ਜਿਹੜੀ ਪਾਕਿਸਤਾਨ ਦੇ ਏਅਰ ਸਪੇਸ ਦੇ ਵਿੱਚ, ਏਅਰ ਬੇਸ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਤਾਂ ਉਸ ਦੀ ਤਬਾਹ ਕੀਤੇ ਹੋਈ ਇੱਕ ਰਨਵੇ ਨੂੰ ਜਿਹੜੀ ਆ ਉਸ ਦੀਆਂ ਤਸਵੀਰਾਂ ਦਿਖਾਈਆਂ ਗਈਆਂ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵੱਡਾ ਬਿਆਨ ਜਿਹੜਾ ਉਹ ਦਿੱਤਾ ਗਿਆ ਭਾਰਤੀ ਫੌਜ ਦੇ ਵੱਲੋਂ, ਏਅਰ ਮਾਰਸ਼ਲ AK ਭਾਰਤੀ ਦੇ ਵੱਲੋਂ, ਕਿ ਇਹ ਜਿਹੜੀ ਲੜਾਈ ਸੀ ਉਹ ਅੱਤਵਾਦੀਆਂ ਦੇ ਖਿਲਾਫ ਲੜਾਈ ਸੀ, ਪਰ ਪਾਕਿਸਤਾਨ ਨੇ ਇਸ ਨੂੰ ਆਪਣੀ ਜੰਗ ਬਣਾ ਲਿਆ, ਆਪਣੀ ਲੜਾਈ ਬਣਾ ਲਿਆ, ਤੇ ਇਸ ਸਾਰੇ ਹੋਏ ਨੁਕਸਾਨ ਦੇ ਜ਼ਿੰਮੇਵਾਰ ਵੀ ਪਾਕਿਸਤਾਨ ਹੈ। ਇਹ ਵੱਡਾ ਬਿਆਨ ਜਿਹੜਾ ਉਹ ਦਿੱਤਾ ਗਿਆ, ਤੇ ਨਾਲ ਹੀ ਜਿਹੜਾ ਕਿ ਸਬੂਤ ਦੇ ਤੌਰ ਦੇ ਉੱਤੇ ਜਿਹੜੀਆਂ ਨੇ ਉਹ ਵੀਡੀਓ ਇਸ ਮਾਮਲੇ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਾਈਆਂ ਗਈਆਂ।
दोस्तों, हमारी लड़ाई आतंकवाद और आतंकवादियों के खिलाफ थी, इसलिए 7 मई को हमने केवल आतंकवादी ठिकानों पर ही हमला किया था। पर अफसोस इस बात का है कि पाकिस्तानी सेना ने आतंकवादियों का साथ देना उचित समझा और इस लड़ाई को अपनी लड़ाई बना ली। इस परिस्थिति में हमारी जवाबी कार्यवाही अत्यंत आवश्यक थी और इसमें उनका जो भी नुकसान हुआ, वे खुद इसके लिए जिम्मेदार हैं।
ਤੇ ਨਾਲ ਹੀ ਨਿਊਕਲੀਅਰ ਦੇ ਬਾਰੇ ਵੀ ਇੱਕ ਸਵਾਲ ਪੁੱਛਿਆ ਗਿਆ। ਇੱਕ ਪੱਤਰਕਾਰ ਦੇ ਵੱਲੋਂ ਜਦੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਪੁੱਛਿਆ ਗਿਆ ਕਿ ਜੇ ਸੋਸ਼ਲ ਮੀਡੀਆ ਦੇ ਉੱਤੇ ਜਾਣਕਾਰੀ ਫੈਲ ਰਹੀ ਹੈ ਕਿ ਅਸੀਂ ਉਹਨਾਂ ਦੀ ਕਿਰਾਨਾ ਹਿਲਸ ਦੇ ਉੱਤੇ ਸਥਿਤ ਨਿਊਕਲੀਅਰ ਸਾਈਟ ਨੂੰ ਜਿਹੜਾ ਹਿੱਟ ਕੀਤਾ ਹੈ, ਤਾਂ ਉਸਦੇ ਜਵਾਬ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜਿਹੜਾ ਉਹ AK ਭਾਰਤੀ ਕਹਿੰਦੇ ਹੋਏ ਦਿਖਾਈ ਦਿੱਤੇ ਕਿ ਸਾਨੂੰ ਖੁਦ ਨਹੀਂ ਪਤਾ ਕਿ ਕਿਰਾਨਾ ਹਿਲਸ ਦੇ ਉੱਤੇ ਉਹਨਾਂ ਦੀ ਕੋਈ ਨਿਊਕਲੀਅਰ ਸਾਈਟ ਹੈ, ਇਸ ਬਾਰੇ ਅਸੀਂ ਕੋਈ ਵੀ ਜਵਾਬ ਨਹੀਂ ਦੇ ਸਕਦੇ।
Telling us that Kirana Hill houses some nuclear installation. We did not know about it. Okay. And we've not hit Kirana Hills, whatever is there. Okay. I did not brief in my briefing yesterday. Thank you.
ਅਹਿਮ ਜਿਹੜੇ ਨੁਕਤੇ ਨੇ ਇਸ ਦੇ ਵਿੱਚ ਛੋਹਣ ਦੀ ਕੋਸ਼ਿਸ਼ ਕੀਤੀ। ਸਾਫ਼ ਤੌਰ ਦੇ ਉੱਤੇ ਦੱਸਿਆ ਗਿਆ ਕਿ ਸਾਡੇ ਜਿਹੜੇ ਏਅਰ ਸਿਸਟਮ ਨੇ ਹਰ ਤਰ੍ਹਾਂ ਦੇ ਤਰੀਕੇ ਦੇ ਨਾਲ ਐਕਟਿਵ ਨੇ, ਭਾਰਤੀ ਫੌਜਾਂ ਸਾਡੀਆਂ ਹਰ ਤਰ੍ਹਾਂ ਦੇ ਨਾਲ ਤਿਆਰ ਨੇ, ਤਾਂ ਜੇਕਰ ਭਵਿੱਖ ਦੇ ਵਿੱਚ ਵੀ ਕੋਈ ਜੰਗ, ਅਜਿਹੀ ਲੜਾਈ ਜਿਹੜੀ ਆ ਲੱਗਦੀ ਹੈ, ਤਾਂ ਅਸੀਂ ਉਸ ਨੂੰ ਨਜਿੱਠਣ ਦੇ ਲਈ ਤਿਆਰ ਬਰ ਤਿਆਰ ਬੈਠੇ ਹਾਂ। ਤਾਂ ਅਜਿਹੇ ਸੰਕੇਤ, ਅਜਿਹੀ ਚੇਤਾਵਨੀ ਸਾਫ਼ ਤੌਰ ਦੇ ਉੱਤੇ ਪਾਕਿਸਤਾਨ ਨੂੰ ਦਿੱਤੀ ਗਈ। ਤੇ ਸਭ ਤੋਂ ਅਹਿਮ ਗੱਲ ਜੋ ਕੀਤੀ ਗਈ ਕਿ ਅਸੀਂ ਇਹ ਲੜਾਈ, ਇਹ ਜਿਹੜੀ ਜੰਗ ਵਿੱਢੀ ਸੀ, ਉਹ ਅੱਤਵਾਦੀਆਂ ਦੇ ਖਿਲਾਫ ਲੜਾਈ ਕੀਤੀ ਸੀ, ਪਰ ਪਾਕਿਸਤਾਨ ਦੇ ਵੱਲੋਂ ਇਸ ਨੂੰ ਆਪਣੀ ਲੜਾਈ ਜਿਹੜੀ ਹੈ ਉਹ ਬਣਾ ਲਿਆ ਗਿਆ। ਅਜਿਹੇ ਜਿਹੜੇ ਨੁਕਤੇ ਛੋਹਣ ਦੀ ਕੋਸ਼ਿਸ਼ ਕੀਤੀ। ਅਜਿਹੀਆਂ ਗੱਲਾਂ ਇਸ ਪ੍ਰੈਸ ਕਾਨਫਰੰਸ ਦੇ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀਆਂ ਗਈਆਂ। ਤਾਂ ਜੇਕਰ ਇੱਕ ਸਵਾਲ ਪੁੱਛਿਆ ਜਾਂਦਾ ਹੈ ਕਿ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਏਅਰ ਸਪੇਸ ਦੇ ਵਿੱਚ ਦੋਵੇਂ ਦੇਸ਼ਾਂ ਦੇ ਲੜਾਕੂ ਜਹਾਜ਼ ਲੜਾਈ ਲੜ ਰਹੇ ਸੀ, ਤਾਂ ਉਹਨਾਂ ਤੇ ਸਾਡੇ ਕਿੰਨੇ ਜਹਾਜ਼ ਸੀ, ਤਾਂ ਇਸ ਦੇ ਉੱਤੇ ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਇਸ ਦੀ ਜਵਾਬ ਦੇਣ ਦੇ ਲਈ ਮਨਾ ਕਰ ਦਿੱਤਾ। ਪਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਹਰ ਲੜਾਈ ਵੱਖਰੀ ਤਰ੍ਹਾਂ ਦੀ ਲੜਾਈ ਹੁੰਦੀ ਹੈ। ਜੇਕਰ ਪਿਛਲੀਆਂ ਲੰਘੀਆਂ ਲੜਾਈਆਂ ਦੀ ਜ਼ਿਕਰ ਕੀਤਾ ਜਾਵੇ ਤਾਂ ਉਹ ਲੜਾਈਆਂ ਕੁਝ ਹੋਰ ਤਰ੍ਹਾਂ ਦੀਆਂ ਸੀ, ਪਰ ਇਹ ਲੜਾਈ ਕੁਝ ਹੋਰ ਵੱਖਰੇ ਤਰੀਕੇ ਦੀ ਸੀ ਤੇ ਭਵਿੱਖ 'ਚ ਉਹ ਜੇਕਰ ਕੋਈ ਲੜਾਈ ਹੁੰਦੀ ਹੈ ਤਾਂ ਇੱਕ ਵੱਖਰੇ ਤਰੀਕੇ ਦੀ ਹੋਵੇਗੀ। ਭਾਵ ਟੈਕਨੋਲੋਜੀ ਲਗਾਤਾਰ ਬਦਲਦੀ ਜਾ ਰਹੀ ਹੈ, ਤਾਂ ਉਹ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਲੜਾਈ ਕਿਸੇ ਹੋਰ ਵੱਖਰੇ ਤਰੀਕੇ ਦੀ ਵੀ ਹੋ ਸਕਦੀ ਹੈ। ਤਾਂ ਭਾਰਤ ਹਰ ਤਰੀਕੇ ਦੀ ਲੜਾਈ ਨੂੰ ਨਜਿੱਠਣ ਦੇ ਲਈ ਤਿਆਰ ਬਰ ਤਿਆਰ ਦਿਖਾਈ ਦਿੰਦਾ ਹੈ। ਤਾਂ ਸਾਫ਼ ਤੌਰ ਦੇ ਉੱਤੇ ਸੰਦੇਸ਼ ਦਿੱਤਾ ਗਿਆ, ਚੇਤਾਵਨੀ ਦਿੱਤੀ ਗਈ ਕਿ ਅਸੀਂ ਹਰ ਤਰ੍ਹਾਂ ਦੀ ਸਥਿਤੀ ਨੂੰ ਨਜਿੱਠਣ ਦੇ ਲਈ ਤਿਆਰ ਹਾਂ, ਪਰ ਇਹ ਪਾਕਿਸਤਾਨ ਇਸ ਪੂਰੇ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਘਟਨਾਕ੍ਰਮ ਵਾਪਰਿਆ, ਉਸ ਦਾ ਜ਼ਿੰਮੇਵਾਰ ਪਾਕਿਸਤਾਨ ਨੂੰ ਭਾਰਤੀ ਫੌਜ ਦੇ ਵੱਲੋਂ ਕਿਹਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਲੜਾਈ ਸਾਡੀ ਪਾਕਿਸਤਾਨੀ ਲੋਕਾਂ ਦੇ ਨਾਲ ਜਾਂ ਉਹਨਾਂ ਦੀ ਫੌਜ ਦੇ ਨਾਲ ਨਹੀਂ, ਅੱਤਵਾਦੀਆਂ ਦੇ ਨਾਲ ਲੜਾਈ ਸੀ।